ਗੁਰਮੁਖਾ, ਮੈਂ ਤਾਂ ਇੰਨਾ ਭੁੱਖਾ ਵੀ ਵੇਖੋ ਬੰਦੇ ਦੀ ਸੋਚ ਕੀ ਹੈ, ਕਿੰਨੀ ਕੁ ਤਪੱਸਿਆ ਹੈ ਜਿਹਦੀ ਕੁੱਖ ਵਿੱਚੋਂ ਮਰਦ ਅਗੰਮੜੀ ਨੇ ਜਨਮ ਲੈਣਾ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ RAJAN BAINS। ਤੁਹਾਨੂੰ ਦਿਖਾਉਂਦਾ ਲੰਗਰ ਲੱਗ ਗਿਆ ਸਾਡਾ। ਆਹ ਦੇਖੋ ਜੀ ਲੰਗਰ ਲੱਗ, ਆਹ ਦੇਖ ਲੰਗਰ ਜੀ।
ਮਾਤਾ ਜੀ ਅੰਮ੍ਰਿਤਸਰ ਗਏ ਜੀ, ਕੁਝ ਸਮਾਂ ਗੁਰੂ ਕੇ ਮਹਿਲ ਮਾਤਾ ਜੀ ਉੱਥੇ ਰਹੇ ਆ, ਕਿਉਂਕਿ ਪਰਿਵਾਰ ਉੱਥੇ ਰਹਿੰਦਾ ਸੀ ਜੀ। ਕੁਛ ਇਤਿਹਾਸਕਾਰ ਕਹਿੰਦੇ ਉੱਥੇ ਫਿਰ ਮਾਤਾ ਜੀ ਨੇ ਦਰਬਾਰ ਸਾਹਿਬ ਵੀ ਜਾਣਾ। ਮੈਂ ਸਿਰਫ ਆਪਣੇ ਆਪ ਨੂੰ ਕੇਂਦਰਿਤ ਮਾਤਾ ਜੀ ਦੇ ਕੀਤਾ ਸੇਵਾ ਕਰਨੀ, ਗੁਰੂ ਅਰਜਨ ਸਾਹਿਬ ਦੇ ਤਖਤ ਤੋਂ ਬੈਠਣਾ, ਤਖਤ ਦੇਖਣਾ, ਅੱਗੇ ਬੈਠੇ।
ਬਾਬਾ ਜੀ
ਸਮਾਂ ਲੰਘਿਆ, ਫਿਰ ਦੁਬਾਰਾ ਕਰਤਾਰਪੁਰ ਆ ਗਏ। ਕਰਤਾਰਪੁਰ ਤੇ ਪਰਿਵਾਰ ਕੁਛ ਜੀ ਨੌ ਸਾਲ ਕਹਿੰਦੇ ਆ ਜੀ।
ਸੇਵਾ ਕਰਾਓ ਬੱਚੇ, ਸੇਵਾ। ਸਤਿ ਸ਼੍ਰੀ ਅਕਾਲ ਜੀ, ਸੇਵਾ।
ਮਾਤਾ ਗੁਜਰੀ ਜੀ, ਮਾਤਾ ਨਾਨਕੀ ਜੀ, ਸਤਿਗੁਰੂ ਗੁਰੂ ਤੇਗ ਬਹਾਦਰ ਜੀ, ਭਾਵੇਂ ਅਜੇ ਗੁਰੂ ਪਦ ਤੇ ਸੀਨ ਨਹੀਂ, ਪਰ ਆਪਾਂ ਸਤਿਗੁਰੂ ਕਹਿੰਦੇ, ਕੀਰਤਪੁਰ ਸਾਹਿਬ ਰਹੇ ਆ।
ਹਾਂਜੀ, ਤੁਸੀਂ ਸਤਿ ਸ਼੍ਰੀ ਅਕਾਲ ਜੀ।
ਜਦੋਂ ਗੁਰੂ ਹਰਗੋਬਿੰਦ ਸਾਹਿਬ ਨੇ ਆਪਣੀ ਪੋਤੇ ਨੂੰ ਗੁਰਿਆਈ ਦਿੱਤੀ, ਧੰਨ ਗੁਰੂ ਹਰਰਾਏ ਸਾਹਿਬ ਨੂੰ, ਯਾਦ ਰੱਖਿਓ, ਧੀਰਮਲ ਆ ਕੇ ਹੋ ਗਿਆ।
ਬਾਬਾ ਜੀ ਬਿੱਟੂ ਜੀ ਠੀਕ ਹੋ ਜੀ ਬਾਬਾ ਜੀ? ਹਾਂਜੀ ਬਾਬਾ ਜੀ ਠੀਕ ਹੋ?
ਗੁਰੂ ਤੇਗ ਬਹਾਦਰ ਸਾਹਿਬ ਨੇ ਰਿਸ਼ਤੇ ਦੇ ਤੌਰ ਤੇ ਆਪਣੀ ਭਤੀਜੀ ਦੇ ਚਰਨਾਂ ਵਿੱਚ ਮੱਥਾ ਟੇਕਿਆ।
ਆਹ ਦੇਖੋ ਜੀ, ਬੜੇ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ ਜੀ ਲੰਗਰ, ਮਹਾਰਾਜ ਦੀ ਚੜ੍ਹਦੀ ਕਲਾ ਜੀ।
ਜੇ ਲੱਗਦੇ ਨਾ
ਆਏ ਗਲਾ ਲੱਗਿਆ ਬਾਈ। ਹੋਰ ਜੀ ਠੀਕ ਹੋ ਜੀ? बढ़िया चल रहा है जी काम, एकदम खींच के रखो जी काम, खींच के। ਆ ਦੇਖੋ ਜੀ ਆਪਣਾ ਤਿਆਰੀ ਚੱਲ ਰਹੀ ਜੀ ਪੂਰੀ ਆਪਣੀ ਇੱਧਰ।
ਕਿਸੇ ਨੂੰ ਮਿਲਦਾ ਨਹੀਂ ਕੀ ਬੋਲਦੇ ਵੀ ਘੱਟ ਨਹੀਂ, ਕਿਸੇ ਨੂੰ ਜ਼ਿਆਦਾ ਨਹੀਂ ਮਿਲਦਾ। ਮੈਂ ਉਸ ਦਿਨ ਕਿਹਾ ਸੀ ਸੀਸਗੰਜ ਸਾਹਿਬ, ਪਿਆਰੋ ਸੱਚ ਇਹ ਗੁਰੂ ਤੇਗ ਬਹਾਦਰ ਸਾਹਿਬ ਦੀ ਜਦੋਂ ਮੈਂ ਬਾਣੀ ਪੜ੍ਹਨਾ ਨਾ।
ਠੀਕ ਰਿਹਾ ਜੀ ਪ੍ਰੋਗਰਾਮ ਸਾਰਾ ਵਧੀਆ ਰਿਹਾ ਜੀ। ਆ ਪ੍ਰਸਾਦ ਜੀ, ਪ੍ਰਸਾਦ। ਬਾਬਾ ਜੀ ਪ੍ਰਸਾਦ ਜੀ, ਪ੍ਰਸਾਦ, ਪ੍ਰਸਾਦ ਬਾਬਾ ਜੀ ਲਓ ਪ੍ਰਸਾਦ। ਦੇ ਦੋ। ਅਸੀਂ ਲੈਣ ਚੱਲੇ ਆ ਜੀ ਦੁੱਧ ਚਾਹ ਵਾਸਤੇ, ਤੇ ਤੁਹਾਨੂੰ ਕਾਫੀ ਵੀਡੀਓਆਂ 'ਚ ਦਿਖਾਊਂਗਾ ਮੈਂ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ, ਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ, ਤੁਹਾਨੂੰ ਦਿਖਾਉਂਦਾ। ਤੁਸੀਂ ਲਓ ਆਨੰਦ।
ਆਪਾਂ ਦੁੱਧ ਲੈਣ ਆਏ ਜੀ। ਆਹ ਡਰਮੀਆਂ ਪਈਆਂ ਨੇ ਤੇ ਬਾਈ ਇਹ ਟਰਾਲਰ ਬਣਾ ਰਹੇ ਨੇ, ਟਰਾਲਰ, ਘੋੜਿਆਂ ਦਾ ਟਰਾਲਰ। ਤੇ ਬਾਈ ਕੋਲ ਹੈ ਘੋੜਾ ਜੀ, ਬਹੁਤ ਸੋਹਣਾ ਘੋੜਾ ਏ ਤੇ ਥੋੜਾ ਜਿਹਾ ਸ਼ੈਤਾਨੀਆਂ ਵੀ ਕਰਦਾ ਏ ਘੋੜਾ। ਦੇਖੋ, ਦੰਦੀਆਂ ਵੀ ਵੱਢਦਾ ਹੈ। ਇਹ ਵਿਚਾਰਾ ਬਹੁਤ ਸ਼ਾਹ ਘੋੜਾ ਹੈ। ਸ਼ਾ ਨਾ ਪੁੱਤ, ਨਾ, ਨਾ ਕਰ, ਨਾ ਕਰ, ਨਾ ਕਰ। ਇਹਦਾ ਬਹੁਤ ਨਾਮ ਹੈ ਘੋੜੇ ਦਾ ਤੇ ਅੱਛਾ ਘੋੜਾ, ਜ- ਜੈਦੇਵ ਘੋੜਾ ਇਹ। ਤੇ ਬਾਈ ਕੋਲ ਹੋਰ ਵੀ ਚੀਜ਼ਾਂ ਨੇ। ਆਹ ਬਛੇਰੀਆਂ ਨੇ ਬਾਈ ਛੋਟੀ ਛੋਟੀਆਂ। ਨਾ ਬੇਟਾ ਨਾ, ਆ ਜਾ, ਆ ਜਾ, ਆ ਜਾ। ਇਹ ਦੇਖੋ, ਇਹ ਕਿਹਦਾ ਬੱਚਾ ਬਾਈ ਹੈ? ਕਿਹਦਾ? ਵਾਹ ਜੀ ਵਾਹ, ਹਾਂਜੀ ਹਾਂਜੀ ਹਾਂਜੀ। ਤੇ ਬਾਈ ਇਹ ਬਛੇਰਾ ਹੈ, ਬਛੇਰਾ ਬਛੇਰੀਆਂ। ਬਹੁਤ ਸੋਹਣਾ ਘੋੜੇ ਬਾਈ ਕੋਲ। ਆ ਵੀ ਬਛੇਰੀ ਹੈ। ਨਾ ਕਰ ਬੇਟਾ, ਆਪਣੇ ਬਛੇਰੀ ਹੈ ਇਹ ਵੀ। ਬਹੁਤ ਬਛੇਰੀਆਂ ਬਾਈ ਕੋਲ ਕਲੈਕਸ਼ਨ ਹੈ, ਮੁਰਗੀਆਂ ਵੀ ਹੈਗੀ। ਤੇ ਬਾਈ ਕੋਲ ਘੋੜੀਆਂ ਨੇ। ਆਇਓ ਆਹ ਘੋੜੀਆਂ। ਨਾ ਬੇਟਾ ਨਾ। ਘੋੜੀਆਂ ਬਹੁਤ ਸੋਹਣੀਆਂ ਬਾਈ ਕੋਲ। ਆਹ ਘੋੜੀ ਹੈ, ਆ ਵੀ ਘੋੜੀ ਹੈ, ਠੀਕ ਹੈ, ਉਹ ਵੀ ਘੋੜੀਆਂ ਨੇ, ਕਾਫੀ ਘੋੜੀਆਂ। ਬਹੁਤ ਸੋਹਣੀ ਕਲੈਕਸ਼ਨ ਹੈ ਬਾਈ ਕੋਲ ਘੋੜੀਆਂ ਦੀ। ਤੇ ਬਾਈ ਦਾ ਦੁੱਧ ਦਾ ਤੇ ਬਾਈ ਦਾ ਗਾਂ ਦਾ ਡੈਰੀ ਫਾਰਮ ਵੀ ਹੈਗਾ। ਆ ਦੇਖੋ, ਆ ਕਾਫੀ ਫਾ- ਬਾਈ ਨੇ ਮ- ਗਾਂ ਵਗੈਰਾ, ਉਹ ਅਚਾਰ ਪਾਇਆ ਹੋਇਆ।
ਦਿਲ ਹੋ ਗਿਆ ਖੁਸ਼? ਹੋ ਗਿਆ ਦਿਲ ਖੁਸ਼?
ਨਹੀਂ ਲਾਡੀ, ਉਹ ਡੇਂਜਰ ਲਿਖਿਆ ਵਾ, ਉਹ ਕਿਆ ਚੀਜ਼ ਹੈ?
ਉਧਰ ਗੈਸ ਬਣ ਰਹੀ ਹੈ।
ਹਾਂ, ਬੱਚੇ ਦੇਖੋ ਜੀ, ਆ ਬੱਚਾ ਤੇਜ਼ ਬਹੁਤ ਹੈ ਉਹ। ਇਹ 'ਚ ਦੁੱਧ ਸਟੋਰ ਹੁੰਦਾ ਹੈ, ਗਾਂ ਦਾ ਸਟੋਰੇਜ ਰੂਮ ਜਿਹੜਾ।
ਇੱਧਰ ਦੀ ਇੱਧਰ ਇਹ ਸਾਢੇ ਤਿੰਨ ਕਾਮਯਾਬ ਜਿਹੜਾ ਇੱਧਰ ਦੇ ਇੱਧਰ ਸਾਢੇ ਤਿੰਨ, ਇੱਧਰ ਦੇ ਇੱਧਰ ਤਿੰਨ।
ਬਾਈ ਤੁਸੀਂ ਟ੍ਰੇਲਰ ਆਪਣਾ ਅ, ਬਣਾਉਂਦੇ ਹੋ ਟ੍ਰੇਲਰ?
ਹਾਂਜੀ ਹਾਂਜੀ।
ਤੇ ਬਾਈ ਕੌਣ ਬਣਾ, ਤੁਸੀਂ ਬਣਾਉਂਦੇ ਹੋ ਬਾਈ ਜੀ?
ਹਾਂਜੀ ਹਾਂਜੀ।
ਤੇ ਬਾਈ ਜੀ ਮੈਨੂੰ ਐ ਦੱਸੋ, ਇਹਦਾ ਕੀ ਖਰਚਾ ਆ ਜਾਂਦਾ, ਕੀ ਕਾਸਟ ਆ ਜਾਂਦੀ ਹੈ ਬਾਈ?
ਬਾਈ ਜੀ, ਆਪਣਾ ਹੁਣ ਫਿਲਹਾਲ ਇਹਦਾ ਤੇ ਸਾਡਾ ਟ੍ਰਾਇਲ ਚੱਲ ਰਿਹਾ ਜੀ ਇਹਦਾ, ਮੈਂ ਤੁਹਾਨੂੰ ਦੱਸਾਂ।
ਇਹ ਟ੍ਰੇਲਰ ਚੱਲ ਰਿਹਾ,
ਟ੍ਰਾਇਲ ਚੱਲ ਰਿਹਾ, ਅਸੀਂ ਇਹਦਾ ਖਰਚਾ ਕੱਢਾਂਗੇ, ਸਾਡਾ ਆਪ ਦਾ ਖੁਦ ਦਾ ਕਿੰਨਾ ਖਰਚਾ ਆ ਰਿਹਾ।
ਤੁਸੀਂ ਆਪ ਕਰ ਰਹੇ ਹੋ ਹਨਾ?
ਆਪ ਕਰਦੇ ਹਾਂ ਜੀ। ਮੇਰੇ ਹਿਸਾਬ, ਮੇਰੇ ਅਕੋਰਡਿੰਗ ਜੀ ਇਹ ਸਾਢੇ ਕੁ ਤਿੰਨ ਲੱਖ ਰੁਪਏ ਦੇ ਵਿੱਚ ਤਿਆਰ ਹੁੰਦਾ ਜੀ ਪੂਰਾ ਕਲੀਅਰ ਜੀ।
ਹਾਂ, ਇਹ ਤਾਂ ਅਜੇ ਹੈ ਫਿਲਹਾਲ ਤਾਂ ਹਜੇ ਬਣ ਰਿਹਾ ਇਹ, ਜਦ ਬਣ ਜਾਊਗਾ ਫਿਰ ਬਾਈ ਕੋਲ ਆਵਾਂਗੇ ਹਨਾ।
ਬਣ ਰਿਹਾ ਜੀ। ਬਿਲਕੁਲ ਜੀ ਬਿਲਕੁਲ, ਦਿਓ ਸਾਨੂੰ ਵੀ ਸੇਵਾ ਦਾ ਮੌਕਾ ਜੀ ਕਦੇ।
ਹਾਂ, ਸਾਡੇ ਕੋਲ ਵੀ ਬਾਈ ਘੋੜੇ ਨੇ।
ਅੱਛਾ ਜੀ, ਕਿਹੜੇ ਪਿੰਡ ਤੋਂ ਜੀ ਆਪਣਾ?
ਮੈਂ ਵੀ ਚੰਡੀਗੜ੍ਹ, ਚੰਡੀਗੜ੍ਹ ਹੈ ਮੇਰੇ ਕੋਲ ਤਾਂ।
ਠੀਕ ਹੈ ਵੀਰ ਜੀ, ਵਿੱਚੋਂ।
ਤੇ ਬਾਈ ਇੱਥੇ ਆ ਮੇਰੇ ਭਰਾ ਦਾ ਫਾਰਮ ਹੈ ਉਰੇ ਮਜਾਜ ਚ, ਉਹ ਵੀ ਘੋੜੇ ਰੱਖੇ ਤਿੰਨ ਬੱਚੇ ਆ ਆ ਬਾਵੇ ਜਿਹੜਾ ਮੁੰਡਾ ਪਜੈਰੋ ਵਾਲਾ ਨਹੀਂ ਆ।
ਲਵਲੀਵੀਰ ਸਿੰਘ ਜੀ। ਅੱਛਾ ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ। ਤੁਹਾਡਾ ਚੁਤਾਲੀ ਸੈਕਟਰ ਹੈ ਜੀ?
ਨਹੀਂ ਨਹੀਂ, ਕਾਂਸਲ ਪਿੰਡ, ਕਾਂਸਲ ਪਿੰਡ।
ਚੌਂ ਅੱਛਾ, ਕਾਂਸਲੇ ਤੁਹਾਡਾ, ਠੀਕ ਹੈ। ਅੱਛਾ, ਕਾਂਸਲ ਤੋਂ, ਠੀਕ ਹੈ ਜੀ।
ਹਾਂ, ਕਾਂਸਲ ਪਿੰਡ ਦੇ ਆ ਅਸੀਂ ਬਾਈ। ਅਸੀਂ ਲੰਗਰ ਲਾਇਆ ਹੋਇਆ ਬਾਈ ਜੀ ਝਝੇੜੀ ਰੋਡ ਤੇ ਕਾਂਸਲ ਵਾਲਿਆਂ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਅਸੀਂ ਤਾਂ ਦੁੱਧ ਲੈਣ ਆਏ। ਨਹੀਂ ਬਾਈ, ਬਹੁਤ ਵਧੀਆ। ਇਹ ਘੋੜਾ ਨਾਮੀ ਘੋੜਾ ਹੈ ਨਾ, ਬਲੱਡ ਲਾਈਨ।
ਹਾਂਜੀ ਹਾਂਜੀ ਹਾਂਜੀ।
ਕੀ ਨਾਂ? ਜੈਦੇਵ।
ਜੈਦੇਵ ਹੈ ਜੀ।
ਜੈਦੇਵ।
ਜੈਦੇਵ।
ਤੇ ਇਹਦੇ ਜਿਹੜੇ ਬੱਚੇ ਨੇ ਉਹ ਇਹਦੇ ਹੀ ਸਾਰੇ?
ਨਹੀਂ ਜੀ, ਕੁਝ ਬੱਚੇ ਤਾਂ ਹੈਗੇ ਆ ਜੀ, ਮਤਲਬ ਜਿਹੜੇ ਇਹਨਾਂ ਦੀ ਇਹਦੀ ਮਾਂ ਹੈ ਜਿਹੜੀ ਇਹਦੀ, ਉਹਦੇ ਜਿਹੜੇ ਬੱਚੇ ਆ ਉਹ ਕਿਸੇ ਹੋਰ ਘੋੜੇ ਦੇ ਆ ਜੀ।
ਅੱਛਾ ਅੱਛਾ ਅੱਛਾ।
ਬਾਕੀ ਕੁਝ ਬੱਚੇ ਜੀ ਇਹਦੇ ਘੋੜੇ ਦੇ ਆ।
ਨਾ ਵੀਰ, ਬਹੁਤ ਸੋਹਣਾ ਘੋੜਾ ਇਹ। ਤੇ ਇਹਦੀ ਫੀਸ ਵੀ ਹੋਣੀ, ਮਤਲਬ ਕਿ ਅਹ, ਲਾਇਆ ਵਾ ਹੋਣਾ ਇਹਨੇ ਨਾ ਕ੍ਰੋਸਿੰਗ ਦੇ।
ਇਹਦਾ ਰਿਜ਼ਲਟ। ਹਾਂਜੀ ਹਾਂਜੀ ਹਾਂਜੀ, ਲਾਇਆ ਵਾ ਜੀ ਕ੍ਰੋਸਿੰਗ ਤੇ ਜੀ।
ਕੀ ਚਾਰजेस ਨੇ ਇਹਦੇ?
ਚਾਰ ਸੌ ਮਤਲਬ ਜੀ ਇਕੱਤੀ ਕੁ ਹਜ਼ਾਰ ਦੇ ਕਰੀਬ ਹੈ, ਬਾਕੀ ਮੈਨੂੰ ਪਤਾ ਨਹੀਂ, ਬਾਈ ਨੂੰ ਪਤਾ ਹੋਊਗਾ ਜੀ।
ਇਕੱਤੀ ਹਜ਼ਾਰ। ਇਹ ਘੋੜਾ ਫਿਰ ਉਹ ਵੀ ਹੋਣਾ ਨਾਮ, ਮਤਲਬ ਕਿ ਜਿ- ਜੇਤੂ ਵੀ ਹੈਗਾ ਘੋੜਾ ਇਹ?
ਹਾਂਜੀ, ਪਹਿਲੇ ਨਾਮ ਲਏ ਵੇ ਜੀ, ਉਹ ਕਮਰੇ 'ਚ ਲੱਗਿਆ ਵਾ, ਉਹ ਲੌਕ ਲੱਗਿਆ ਵਾ ਹੋਇਆ।
ਅੱਛਾ ਅੱਛਾ, ਨਾਮ ਜਿੱਤੇ ਹੋਏ ਨੇ। ਕੋਈ ਦਿਖਾਇਓ ਮੈਨੂੰ ਮਾੜਾ ਜਿਹਾ ਨਾਮ।
ਹਾਂਜੀ ਹਾਂਜੀ, ਲੌਕ ਲੱਗਿਆ ਹੋਇਆ ਜੀ।
ਇਹ ਅੱਛਾ, ਲ- ਚਾਬੀ ਹੈਗੀ।
ਮੈਂ ਹੈਗੀ ਚਾਬੀ, ਆ ਜਾਓ।
ਇਹ ਘੋੜਾ ਜੀ ਵਿਜੇਤਾ ਹੈ, ਬਹੁਤ ਜਿੱਤਿਆ ਹੋਇਆ। ਤਾਂ ਇਹਦਾ ਮੈਂ ਨਾਮ ਦਿਖਾਉਂਦਾ ਤੁਹਾਨੂੰ, ਆਜੋ ਜੀ।
ਆਉਂਦਾ ਆਉਂਦਾ ਕਿ ਨਹੀਂ ਆਉਂਦਾ? ਲੈਟ ਵਾਲ ਤੇ ਲੈਟ ਲੈਟ ਆਈ ਨਹੀਂ।
ਅੱਛਾ, ਆ ਘੋੜੇ ਨੇ ਜਿੱਤੇ ਹੋਏ ਨੇ ਹੈ।
ਹਾਂ ਜੀ, ਆਹ ਬੂਰ ਮਾਜਰੇ ਪਿੰਡ ਦੇ,
ਜੈਦੇਵ ਘੋੜੇ ਨੇ ਜੀ। ਅੱਛਾ, ਪਿੰਡ ਬੂਰ ਮਾਜਰਾ ਰੋਪੜ।
ਇਹ ਬੂਰ ਮਾਜਰੇ ਦੇ ਆ ਜੀ ਇਹ।
ਅੱਛਾ ਜੀ, ਬੂਰ ਮਾਜਰਾ ਰੋਪੜ। ਆ ਦੇਖੋ ਜੀ।
ਹਾਂਜੀ,
ਤੇ ਦੂਜਾ ਇਹ ਆਪਣਾ।
ਕੁਛ ਆਪਣੇ ਇੱਧਰ ਸਜਾਦਪੁਰ ਦੇ ਆ ਜੀ, ਬਹੇੜ ਦੇ ਆ ਜੀ ਕੁਛ।
ਓਕੇ ਬਾਈ, ਅੱਛਾ ਅੱਛਾ ਅੱਛਾ। ਨਾਮ ਬਾਈ ਬਹੁਤ ਬਹੁਤ ਵਧੀਆ ਜੀ।
ਇਹ ਆਪਣੇ ਗਾਇਆਂ ਦੇ ਨਾਮ ਦਿੱਤੇ ਹੋਏ ਜੀ।
ਇਹ ਇਹ ਗਿਆਂ ਦੇ ਨਾਲ ਜਿਹੜਾ ਬਾਈ ਗੈਂ ਫਾਰਮ ਕਰਿਆ ਹੋਇਆ ਬਾਈ ਨੇ, ਇਹ ਗਿਆਂ ਦੇ ਨੇ ਸਾਰੇ, ਹਨਾ ਵੀਰ?
ਹਾਂਜੀ, ਇਹ ਗਾਇਆਂ ਦੇ ਨਾਮ ਹੈ ਜੀ।
ਅੱਛਾ
ਆ ਜਦ ਘੋੜੇ ਦੇ ਦੋ ਦੰਦ ਤੇ ਜੀ ਮਾਰਵਾੜੀ ਫਸਟ ਆਇਆ ਤਾ ਜੀ
ਆ, ਓਕੇ ਓਕੇ ਓਕੇ। ਜਦੋਂ ਉੱਥੇ ਆਪਣਾ ਬੱਚ ਬਛੇ ਬਛੇਰੇ ਟਾਈਮ। ਹਾਂ, ਓਕੇ ਓਕੇ ਓਕੇ।
ਬਸ਼ੇਰੇ ਚ ਟਾਈਪ ਚ ਤੇ ਦੋ ਦੰਦ ਦੇ ਜਦ ਉਸ ਟਾਈਮ ਪਹਿਲਾ ਨਾਮ ਲਿਆ ਤਾ ਜੀ ਆਪਣੇ ਹੈ ਜੈਦੇਵ ਦੇ ਹੀ ਹੈ ਜੀ ਇਹ।
ਇਹੀ ਘੋੜਾ ਆਪਣਾ ਕਾਲੇ ਵਾਲਾ? ਹਾਂਜੀ। ਜੈਦੇਵ ਦਾ ਹੈ, ਬਹੁਤ ਸੋਹਣਾ ਘੋੜਾ ਜੈਦੇਵ।
ਹਾਂਜੀ ਹਾਂਜੀ
ਇਕੱਤੀ ਹਜ਼ਾਰ ਰੁਪਏ ਫੀਸ ਹੈ ਇਹਦੀ ਹੈ।
ਹਾਂਜੀ, ਇਕੱਤੀ ਹਜ਼ਾਰ ਦੀ ਜੀ।
ਠੀਕ ਹੈ ਵੀਰ ਜੀ, ਠੀਕ ਹੈ।
ਓਕੇ।
ਕੋਈ ਵੀ ਮੇਰਾ ਵੀਰ ਜੇ ਘੋੜੀ ਕ੍ਰੋਸ ਕਰਾਣੀ ਚਾਹੁੰਦਾ ਹੋਵੇ, ਜੈਦੇਵ ਘੋੜੇ ਦਾ ਨਾਂ ਹੈ ਇਹਦਾ, ਤੇ ਇਕੱਤੀ ਹਜ਼ਾਰ ਰੁਪਇਆ ਇਹਦੀ ਫੀਸ ਹੈ। ਮੈਂ ਵੀਰ ਦਾ ਕੰਟੈਕਟ ਮੈਂਸ਼ਨ ਕਰ ਦੂੰਗਾ, ਕਿਸੇ ਵੀਰ ਨਾਲ ਘੋੜੀ ਕ੍ਰੋਸ ਕਰਾਣੀ ਹੋਵੇ ਤਾਂ ਜਰੂਰ ਕੰਟੈਕਟ ਕਰ ਸਕਦਾ। ਠੀਕ ਹੈ ਜੀ। ਤੇ ਆਹ ਗਾਂ ਦਾ ਕਰਿਆ ਹੋਇਆ ਵਿੱਚੇ ਬਾਈ ਦਾ ਘਰ ਹੈ ਇਹ, ਤੇ ਬਹੁਤ ਸੋਹਣਾ ਇਹ ਫਾਰਮ ਹੈ ਇਹ। ਦੇਖੋ ਜੀ, ਮਜਾ ਮਜਾ ਤੜਾਕ ਤੜਾਕ ਪਿੰਡ ਹੈ ਇਹ, ਮਜਾਤ ਦੇ ਨਾਲ ਇਹ ਤੜਾਕ ਪਿੰਡ ਹੈ। ਸੀ ਜੀ ਸੀ ਕਾਲਜ ਦੇ ਅੱਗੇ ਜਾ ਕੇ ਇੱਕ ਪਿੰਡ ਨੂੰ ਰਸਤਾ ਮੁੜਦਾ ਹੈ। ਬਹੁਤ ਸੋਹਣਾ ਹੈ। ਦੇਖੋ ਜੀ, ਪੱਖੇ ਕਿੱਡੇ ਕਿੱਡੇ ਲਾਏ ਹੋਏ ਨੇ ਜਿਹੜੇ ਇਹਨੂੰ ਹਵਾ ਦੇਣ ਗਾਂ ਨੂੰ। ਤੇ ਬਾਈ ਕੋਲ ਕਾਫੀ ਕੁਛ ਹੈ ਬਾਈ ਕੋਲ ਸਿਸਟਮ। ਤੇ ਬਾਈ ਕੋਲ ਕੁੱਤੇ ਵੀ ਨੇ ਬਹੁਤ ਸੋਹਣੇ, ਡੋਗੋ ਹੈ ਆਪਣਾ, ਬਲਟੇਰ ਨੇ। ਆ ਦੇਖੋ ਜੀ, ਕੁੱਤੇ ਵੀ ਬਹੁਤ ਸ਼ਾਨਦਾਰ ਨੇ, ਕਿਉਂਕਿ ਰਾਖੀ ਵਾਸਤੇ ਬੈਸਟ ਨੇ ਕੁੱਤੇ।
ਤੇ ਆਹ ਦੇਖੋ ਬਾਈ ਦਾ, ਤੇ ਆਹ ਮਹਿੰਦਰਾ ਟਰੈਕਟਰ ਵੀ ਹੈ। ਤੇ ਇਹਦੇ ਵਿੱਚ ਉਹ ਜਿਹੜਾ ਉਹ ਹੈ ਜਿਹੜਾ ਉਹ ਮਿਕਸ ਕਰਨੇ ਵਾਲਾ, ਜਿਹੜਾ ਮਿਕਸ ਨਹੀਂ ਕਰਦੇ ਆਪਾਂ, ਜਿਹੜਾ ਆਪਾਂ ਉਹ ਦਾਣਾ ਬਣਾਉਂਦੇ ਆ। ਤਾਂ ਇਹ ਬਾਈ ਜੀ ਉਹ ਹੈ ਆਪਣਾ ਨੀਰਾ, ਨੀਰਾ ਦਸ ਨੰਬਰ ਨੀਰਾ। ਆਹ ਦੇਖੋ ਹਰਾ ਭਰਾ ਬਹੁਤ ਸੋਹਣਾ ਨੀਰਾ ਹੈ ਬਾਈ, ਠੀਕ ਹੈ, ਦਸ ਨੰਬਰ ਨੀਰਾ ਹੈ। ਅਸੀਂ ਵੀ ਇਹੀ ਪਾਉਂਦੇ ਹਾਂ। ਇਹ ਰਾਜਸਥਾਨ ਤੋਂ ਆਂਦਾ ਜਾਂ ਹਨੂੰਮਾਨਗੜ੍ਹ ਤੋਂ ਆਂਦਾ। ਤੇ ਆਹ ਨੀਰੇ ਵਾਲਾ ਬਾਈ ਮਸ਼ੀਨ ਹੈ, ਇਹ ਨੀਰਾ ਪਾ ਕੇ ਇਹਦੇ ਵਿੱਚ ਐਦਾਂ ਕਰਕੇ ਘੁਮਾ ਦਿਓ, ਫਿਰ ਇਹਨੂੰ ਐਦਾਂ ਕਰਕੇ ਇਹ ਨੀਰਾ। ਬਹੁਤ ਅੱਛੀ ਚੀਜ਼ ਬਣਾਈ ਹੋਈ ਹੈ ਬਾਈ ਨੇ, ਮੈਂ ਵੀ ਇਹੀ ਬਣਾਉਂਗਾ। ਪਰ ਇਹ ਦਸ ਜਿਹਦੇ ਕੋਲ ਦਸ ਅੱਠ ਦਸ ਜਾਨਵਰ ਹੈ ਉਹਦੇ ਲਈ ਬੈਸਟ ਹੈ। ਤੇ ਮੈਨੂੰ ਬਹੁਤ ਸੋਹਣੀ ਲੱਗੀ ਹੈ ਮਸ਼ੀਨ, ਆਹ ਦੇਖੋ। ਤੇ ਤੇ ਬਾਈ ਆਹ ਦੇਖੋ ਛੋਟੇ ਛੋਟੇ ਆ ਬੈਠੇ, ਆਹ ਦੇਖੋ ਕਿੰਨੇ ਸੋਹਣੇ ਸੋਹਣੇ ਜਾਨਵਰ ਬੈਠੇ ਜੀ, ਠੀਕ ਹੈ। ਆਹ ਦੇਖੋ, ਆਹ ਦੇਖੋ ਕਿੰਨੇ ਸੋਹਣੇ ਬਹੁਤ। ਆਪਾਂ ਤਾਂ ਦੁੱਧ ਲੈਣ ਆਏ ਤੇ ਲੰਗਰ ਦਾ, ਤੇ ਲੰਗਰ ਦਾ ਦੁੱਧ ਬਾਈ ਦਾ ਬਹੁਤ ਸੋਹਣਾ ਲੱਗਿਆ ਮੈਨੂੰ ਫਾਰਮ ਬਾਈ ਦਾ। ਤੇ ਆਪਾਂ ਲੰਗਰ ਲਾਇਆ ਹੋਇਆ ਤੁਹਾਨੂੰ ਪਤਾ ਹੀ ਹੈ।